ਸੋਨਾਲੀਕਾ 23 ਮਾਡਲ ਆ ਗਿਆ ਜੀ, 4 6,45,000 ਰੁਪਿਆ ਜਿਹੜੀ ਡਿਮਾਂਡ ਹੈ ਟਰੈਕਟਰ ਦੀ। 16 ਦੇ ਟਾਇਰ ਨੇ, IPTO clutch ਆਉਂਦਾ, ਹਾਈ ਲੋ ਮੀਡੀਅਮ ਟਰੈਕਟਰ ਹੈ, 235 NM high torque ਵਾਲਾ ਟਰੈਕਟਰ ਦਾ ਇੰਜਨ ਹੈ ਜੀ, ਤੇ multi speed DLX model CM series ਦੇ ਵਿੱਚ ਹੈ ਜੀ, ਠੀਕ ਹੈ। ਖੜੇ ਆ fatehabad Haryana tractor mandi ਦੇ ਅੰਦਰ। ਸੋਨਾਲੀਕਾ 750 ਅਗਲਾ ਮਾਡਲ ਹੈ, ਹਰਿਆਣਾ ਨੰਬਰ ਹੈ, 19 ਮਾਡਲ ਹੈ, 5,25,000 ਰੁਪਿਆ ਡਿਮਾਂਡ ਹੈ। ਅਗਲੇ ਟਾਇਰ ਹੈ ਜਿਹੜੇ 30 ਤੋਂ 40 ਪੈਸੇ, ਮਗਰਲੇ 16 ਦੇ ਟਾਇਰ ਨੇ। ਤੇ ਇਹ ਹੈਗਾ ਜੀ ਹਾਈ ਲੋ ਵਾਲਾ ਟਰੈਕਟਰ ਆ, ਸਿੰਪਲ ਹਾਈ ਲੋ ਵਾਲਾ ਟਰੈਕਟਰ, ਡਬਲ ਕਲੱਚ ਤੇ IPTO ਨਹੀਂ ਇਹਦੇ ਵਿੱਚ, HDM heavy duty ਹੈਗਾ ਇਹ, ਹੈਵੀ ਡਿਊਟੀ ਮਾਈਲੇਜ ਮਾਸਟਰ, ਠੀਕ ਹੈ ਜੀ। ਪਾਵਰ ਪਲੱਸ ਵਾਲਾ ਮਾਡਲ ਸੋਨਾਲੀਕਾ 750। ਕੰਡੀਸ਼ਨ ਤੁਹਾਨੂੰ ਲਾਗੋਂ ਕਰਕੇ ਇੱਕ ਵਾਰੀ ਦਿਖਾ ਦਿੰਦੇ ਟਰੈਕਟਰ ਦੀ, ਬਿਲਕੁਲ ਸਾਫ਼ ਕੰਡੀਸ਼ਨ ਦਾ ਟਰੈਕਟਰ। ਟਾਰਕ ਪਲੱਸ ਆ ਗਿਆ ਆ, ਜਮਾਂ ਉੱਚਾ ਮਾਡਲ ਹੋਏਗਾ, 23 ਮਾਡਲ ਹੈ, 6,30,000 ਰੁਪਿਆ ਡਿਮਾਂਡ ਹੈ। ਟਾਇਰ ਬਿਲਕੁਲ ਨਾਲ ਦੇ ਟਾਇਰ ਨੇ, ਚੱਲਿਆ ਤੁਸੀਂ ਆਪੇ ਹਿਸਾਬ ਲਾ ਲਓ ਵੀ ਕਿੰਨਾ। 235 NM shuttle shift high low medium. ਇੱਕ ਸੀ ਆਪਾਂ ਬਿਨਾਂ ਸ਼ਟਲ ਤੋਂ ਦਿਖਾਤਾ ਤੁਹਾਨੂੰ ਹਾਈ ਲੋ ਮੀਡੀਅਮ, ਇੱਕ ਵਿਖਾਇਆ ਤੁਹਾਨੂੰ ਹਾਈ ਲੋ, ਇੱਕ ਵਿਖਾਤਾ shuttle shift plus high low medium, ਠੀਕ ਹੈ ਜੀ। ਓਨਾ ਹੀ ਅੱਗੇ ਓਨਾ ਹੀ ਪਿੱਛੇ, IPTO clutch ਹੈ। ਟਾਇਰ ਹੈ ਜਿਹੜੇ ਨਾਲ ਦੇ ਆ, 16 9 28 ਦੇ ਟਾਇਰ ਨੇ, ਠੀਕ ਹੈ। ਤੇ ਕੰਡੀਸ਼ਨ ਤੁਹਾਡੇ ਸਾਹਮਣੇ ਟਾਇਰਾਂ ਦੀ, ਲਾਗੋਂ ਕਰਕੇ ਦਿਖਾ ਦਿੰਦੇ ਆ। ਕੰਡੀਸ਼ਨ ਫੁੱਲ ਵਧੀਆ ਪਿਆ, ਨਵੇਂ ਹੀ ਨੇ, ਮੰਨ ਕੇ ਚੱਲੋ ਕਿ 20 ਪੈਸੇ ਘਸੇ ਟਾਇਰ। ਟਰੈਕਟਰ ਕਿੰਨੇ ਕੁ ਘੰਟੇ ਚੱਲਿਆ ਤੁਹਾਨੂੰ ਆਪੇ ਅੰਦਾਜ਼ਾ ਹੋ ਜਾਏਗਾ, ਬਿਲਕੁਲ ਨਵੀਂ ਕੰਡੀਸ਼ਨ ਹੈ ਟਰੈਕਟਰ ਦੀ। ਅਗਲੇ ਬੰਨੇ ਆ ਗਿਆ 50 50 D dual power V3 collar shift, 13 model, 395 demand ਹੈ। ਟਾਇਰ ਅਗਲੇ ਨਵੇਂ ਨੇ 7 50 16 ਦੇ, ਮਗਰਲੇ ਜਿਹੜੇ 15 ਦੇ ਟਾਇਰ ਲੱਗਦੇ ਆ ਮੈਨੂੰ ਪਾਏ ਹੋਏ ਨੇ, ਠੀਕ ਹੈ ਜੀ। 15 ਦੇ ਟਾਇਰ ਪਾਏ ਹੋਏ ਨੇ ਨਾ, 14 ਦੇ ਆ, 14 ਦੇ ਨੇ, ਪਰ ਅਪੋਲੋ ਦੇ ਟਾਇਰ ਨੇ, ਫੁੱਲ ਗੁੱਡੀ ਪਈ ਆ, ਠੀਕ ਹੈ ਜੀ। ਤੇ ਹਾਈ ਲੋ ਵਾਲਾ ਟਰੈਕਟਰ ਸਿੱਧਾ, ਠੀਕ ਹੈ ਜੀ, ਜਿਵੇਂ ਕਿ ਆਪਾਂ ਕਹਿ ਦਿੰਦੇ ਆ ABR, ਠੀਕ ਹੈ। ਟਰੈਕਟਰ ਦੀ ਕੰਡੀਸ਼ਨ ਬਿਲਕੁਲ ਸਾਫ਼ ਹੈ, ਰੰਗ ਰੋਗਨ ਦਾ ਤੁਸੀਂ ਟਰੈਕਟਰ ਦੇਖ ਲਓ ਇੱਕ ਵਾਰੀ। ਤੇ ਅਗਲੇ ਬੰਨੇ ਦਿਖਾਉਣੇ ਤੁਹਾਨੂੰ ਟਰੈਕਟਰ 5210 ਗੇਅਰ ਪ੍ਰੋ, ਉਤਲੇ ਬੰਨੇ ਛਤਰੀ ਵੀ ਲੱਗੀ, ਮਿਊਜ਼ਿਕ ਸਿਸਟਮ ਵੀ ਲੱਗਾ। 5210 ਆਹ ਵੇਖ ਲਓ। ਹੁਣ ਆਹ ਕਲਰ ਥੋੜਾ ਜਿਹਾ ਫਰਕ ਆਇਆ ਵੀ ਆਹ ਰੰਗ 'ਚ ਨਾ ਥੋੜਾ ਜਿਹਾ ਜ਼ਿਆਦਾ ਕਰਤਾ ਇਹਨਾਂ ਨੇ ਫਰਕ, ਆਹ ਥੋੜਾ ਜਿਹਾ ਗੂੜਾ ਹੁੰਦਾ ਹੁੰਦਾ ਸੀ ਰੰਗ, ਠੀਕ ਹੈ। ਰੰਗ ਦਾ ਥੋੜਾ ਫਰਕ ਹੈ ਟਰੈਕਟਰ ਦੇ। ਇਹ 23 ਮਾਡਲ, 7,85,000 ਰੁਪਇਆ ਡਿਮਾਂਡ ਹੈ। ਗੇਅਰ ਪ੍ਰੋ ਦੇ ਵਿੱਚ ਇਹ ਆ ਵੀ A B C D, D ਤੱਕ ਗੇਅਰ ਆ ਗਏ, ਠੀਕ ਹੈ। ਇਹਨੂੰ ਗੇਅਰ ਪ੍ਰੋ ਆਂਦੇ ਨੇ। ਤੇ ਕੁਆਲਿਟੀ ਦੇਖੋ ਕਲਰ ਦੇ, ਐ ਪੂਰਾ ਸ਼ਾਈਨਿੰਗ, ਪੂਰਾ ਚਿਲਕਾ ਮਾਰਦਾ। ਨਾਲ ਦੇ ਟਾਇਰ, ਟਰੈਕਟਰ ਚੱਲਿਆ ਇਹ ਵੀ ਕੁਛ ਖਾਸਾ ਨਹੀਂਗਾ, ਕੁਛ ਘੰਟਿਆਂ ਦੇ ਵਿੱਚ ਚੱਲਿਆ ਹੁੰਦਾ, ਜਿਵੇਂ ਕਿ ਮੰਨ ਲਓ ਵੀ ਤੁਸੀਂ ਐ ਕਹਿ ਸਕਦੇ ਜੇ ਵੀ 400 ਕੋਈ ਘੰਟਾ ਹਨਾ, 500 ਘੰਟਾ, ਕੋਈ 800 ਘੰਟਾ, ਕੋਈ 1000 ਘੰਟਾ, ਕੋਈ ਜ਼ਿਆਦਾ ਟਰੈਕਟਰ ਚੱਲਿਆ ਨਹੀਂ 1000 ਘੰਟੇ ਤੱਕ ਵੀ। ਮੈਂ ਆਨਾ ਵੀ 5000 ਘੰਟੇ ਤੇ ਪਹਿਲਾ ਜੋੜਾ ਥੱਲੇ ਲੱਗਦਾ ਟਰੈਕਟਰ ਦਾ ਟਾਇਰਾਂ ਦਾ ਹਨਾ। ਤੇ ਤੁਸੀਂ 5000 ਘੰਟਾ ਵੀ ਟਰੈਕਟਰ ਤੁਹਾਨੂੰ ਸਹੀ ਚੱਲਿਆ ਮਿਲਦਾ ਤਾਂ ਕਿੰਨਾ ਕੁ ਅਗਲਾ ਚਲਾ ਗਿਆ ਦੱਸੋ? 5000 ਘੰਟੇ ਟਰੈਕਟਰ ਦਾ ਤਾਂ ਕੁਝ ਵੀ ਨਹੀਂ ਹੁੰਦਾ। ਤੇ ਅਗਲੇ ਬੰਨੇ ਫਿਰ 5210 ਗੇਅਰ ਪ੍ਰੋ, ਇਹ ਹੈਗਾ ਹਰਿਆਣਾ ਨੰਬਰ, ਤੇ ਉਹਦੀ ਡਿਮਾਂਡ ਆਪਾਂ ਦੱਸਤੀ ਹੈ ਨਾ, ਡਿਮਾਂਡ ਮਾਡਲ ਦੱਸਤਾ, ਇਹਦੀ ਡਿਮਾਂਡ ਮਾਡਲ ਲਿਖੀ ਨਹੀਂ ਹੋਈ। ਚਲੋ ਇਹ ਵੀ ਮੰਡੀ 'ਚ ਹੀ ਖੜਾ।
ਇਹ ਵੀ ਕੰਡੀਸ਼ਨ ਦਾ ਸਾਫ਼ ਹੈ, ਥੋੜੀ ਜਿਹੀ ਘੱਟ ਕੰਡੀਸ਼ਨ ਉਹਦੇ ਨਾਲੋਂ, ਪਰ ਇਹਦਾ ਮਾਡਲ ਦਾ ਵੀ ਫਰਕ ਹੋਏਗਾ, ਠੀਕ ਹੈ। ਤੇ ਜਮਾਂ ਸੇਮ ਟੂ ਸੇਮ ਨੇ ਦੋ ਟਰੈਕਟਰ ਖੜੇ। 5210 ਗੇਅਰ ਪ੍ਰੋ ਚ ਇਧਰਲੀ ਸਾਈਡ, ਫਿਰ ਅਗਲੇ ਬੰਨੇ ਖੜਾ 5036D। 5036D ਦੀ ਗੱਲ ਕਰਾਂ, ਇਹ ਹੈਗਾ ਮਾਡਲ ਰੇਟ ਇਹਦਾ ਵੀ ਲਿਖ ਨਹੀਂ ਰੱਖਿਆ ਉੱਤੇ, V2A value plus plus ਵਾਲਾ। ਕੰਡੀਸ਼ਨ ਦਾ ਬਿਲਕੁਲ ਸਾਫ਼ ਹੈ ਟਰੈਕਟਰ, ਹਨਾ? ਰੰਗ ਰੋਗਨ ਦਾ ਬਿਲਕੁਲ ਸਾਫ਼ ਹੈ ਟਰੈਕਟਰ, ਕੰਡੀਸ਼ਨ ਪੱਖੋਂ ਇੱਕ ਨੰਬਰ ਹੈ, ਆ ਦੇਖੋ, ਠੀਕ ਹੈ। ਤੇ ਅਗਲੇ ਬੰਨੇ 4010 ਆ ਗਿਆ ਹੋਲੈਂਡ ਦਾ। 4010 ਦੀ ਗੱਲ ਕਰਾਂ, ਮਾਡਲ ਹੈਗਾ 10, 295 ਡਿਮਾਂਡ ਹੈ। ਟਾਇਰ ਮਗਰਲੇ ਨਵੇਂ ਨੇ, ਮਗਰਲੇ ਟਾਇਰ ਬਿਲਕੁਲ ਨਵੇਂ ਨੇ, ਤਾਜ਼ੇ ਪਏ ਹੋਏ ਨੇ। ਤੇ ਇਹ ਹਾਈ ਲੋ ਟਰੈਕਟਰ ਆਉਂਦਾ, ਕੰਡੀਸ਼ਨ ਤੁਹਾਡੇ ਸਾਹਮਣੇ ਟਰੈਕਟਰ ਦੀ। ਇਹ ਜਿਨ੍ਹਾਂ ਨੇ ਲੈਣਾ, 4010 ਮਾਡਲ ਹੈ, ਠੀਕ ਹੈ ਜੀ, ਇਨਲਾਈਨ ਪੰਪ ਦੇ ਨਾਲ। ਤੇ ਜੇ ਕਿਸੇ ਵੀਰ ਭਰਾ ਨੇ ਲੈਣਾ, ਪਾਵਰ ਸਟੀਅਰਿੰਗ ਹੈ, ਵਧੀਆ ਟਾਇਰ ਪਏ ਨੇ, ਮਗਰਲੇ ਨਵੇਂ ਨੇ। ਤੇ ਨਿਊ ਹੋਲੈਂਡ ਦਾ ਫੋਰਡ 3630, ਇਹ ਰੋਟਰੀ ਪੰਪ ਦੇ ਨਾਲ, ਠੀਕ ਹੈ ਜੀ। ਇਹ ਹੈਗਾ, ਜੇ ਆਪਾਂ ਗੱਲ ਕਰੀਏ, ਆਹ ਘੈਂਟ ਚੀਜ਼ ਲਾਈ ਯਾਰ, ਡਰਾਉਣੀ, ਠੀਕ ਹੈ। ਮਾਡਲ ਇਹਦਾ ਹੈਗਾ 2000 ਦੇ ਲਗਭਗ। ਇਹ ਮਾਡਲ ਇਹਦਾ ਨਾ ਮਟੇਰ ਰੱਖਿਆ ਇੱਥੇ, ਪਰ ਆਹ ਚੀਜ਼ ਤੁਸੀਂ ਦੇਖੋ, ਪੂਰੀ ਡਰਾਵਣੀ ਆ। ਮੈਂ ਇੱਕਦਮ ਵੇਖ ਕੇ ਹਿੱਲ ਗਿਆ, ਮੈਂ ਕਿਹਾ ਇਹ ਕੀ ਚੀਜ਼ ਹੈ। ਤੇ ਕੰਡੀਸ਼ਨ ਤੁਹਾਨੂੰ ਲਾਗਿਓਂ ਦਿਖਾ ਦਿੰਨੇ, ਬਿਲਕੁਲ ਸਾਫ਼ ਹੈ ਟਰੈਕਟਰ ਦੀ ਕੰਡੀਸ਼ਨ ਜਮਾਂ, ਠੀਕ ਹੈ ਵੀ। ਰੰਗ ਰੋਗਨ ਨਾਲ ਦਾ ਵਧੀਆ ਪਿਆ, ਸਾਫ਼ ਕੰਡੀਸ਼ਨ ਦਾ, ਬਹੁਤ ਘੈਂਟ ਹੈ, ਠੀਕ ਹੈ ਜੀ। ਅਗਲੇ ਬੰਨੇ 3600 ਨਿਊ ਹੋਲੈਂਡ ਆਲ ਰਾਊਂਡਰ ਆ ਗਿਆ। ਇਹ ਹੈਗਾ 16 ਮਾਡਲ, 395 ਡਿਮਾਂਡ ਆ। ਟਾਇਰ ਬਿਲਕੁਲ ਸਾਰੇ ਦੇ ਸਾਰੇ ਨਵੇਂ ਹੀ ਨੇ ਤੇ ਕੋਈ ਜ਼ਿਆਦਾ ਚੱਲੇ ਹੋਏ ਟਾਇਰ ਨਹੀਂਗੇ। ਹਾਈ ਲੋ ਵਾਲਾ ਟਰੈਕਟਰ ਹੈ, ਕੰਡੀਸ਼ਨ ਤੁਹਾਡੇ ਸਾਹਮਣੇ ਟਰੈਕਟਰ। ਇਹ ਹੈਗਾ ਆਲ ਰਾਊਂਡਰ 3602 ਵਾਲਾ, 50 HP ਦਾ ਟਰੈਕਟਰ, ਗਰਾਊਂਡ ਸਪੀਡ PTO ਆਉਂਦੀ ਇਹਨੂੰ। ਤੇ ਅਗਲੇ ਬੰਨੇ 3602 ਵਾਲਾ, ਇਹ ਵੀ 3602 ਵਾਲਾ। ਜੇ ਇਹਦੀ ਗੱਲ ਕਰਾਂ, 17 ਮਾਡਲ, 4,55,000, ਚਾਰੇ ਟਾਇਰ ਬਿਲਕੁਲ ਨਵੇਂ, ਬਿੱਲ ਮਿਲ ਜੇਗਾ, ਹਨਾ। ਬਿੱਲ ਤਾਂ ਮੈਂ ਕਹਿ ਰਿਹਾ ਵੀ ਆਹ ਚੀਜ਼ ਜਦੋਂ ਘਸੀ ਨਹੀਂ ਹੈ ਨਾ, ਬਿੱਲ ਨਹੀਂ ਮਿਲਣਾ ਵੀ। ਨਵੇਂ ਨਵੇਂ ਟਾਇਰ ਚੜਾਏ ਹੋਏ ਨੇ, ਹਾਈ ਲੋ ਹੈ ਟਰੈਕਟਰ। ਕੰਡੀਸ਼ਨ ਤੁਹਾਨੂੰ ਦਿਖਾ ਦਿੰਦੇ, ਬਿਲਕੁਲ ਸਾਫ਼ ਕੰਡੀਸ਼ਨ ਦਾ ਟਰੈਕਟਰ ਹੈ ਨਾ ਵੀ। ਇੱਥੋਂ ਪਤਾ ਲੱਗਦਾ ਵੀ ਕੋਈ ਜ਼ਿਆਦਾ ਚੱਲਿਆ ਹੋਇਆ ਟਰੈਕਟਰ ਨਹੀਂਗਾ, ਖਾਸ ਨਹੀਂ ਚੱਲਿਆ ਹੋਇਆ ਤੇ ਰੰਗ ਰੋਗਨ ਦਾ ਬਿਲਕੁਲ ਸਾਫ਼ ਹੈ ਟਰੈਕਟਰ। 50 HP ਦਾ ਟਰੈਕਟਰ ਹੈ, 50 HP category ਦਾ। ਇਹ ਆ ਗਿਆ ਸੁਪਰ। ਸੁਪਰ ਜਿਹੜੇ ਵੀਰ ਲੈਂਦੇ ਆ ਨਾ, ਉਹਨਾਂ ਨੂੰ, ਜਿਨ੍ਹਾਂ ਨੂੰ ਸੁਪਰ ਚੰਗਾ, ਸੁਪਰ ਚੰਗਾ, ਐਡੀਸ਼ਨ ਚੰਗਾ, ਆਲਰਾਊਂਡਰ ਚੰਗਾ, ਹਰ ਇੱਕ ਦੀ ਵੱਖਰੀ ਵੱਖਰੀ ਕੈਟਾਗਰੀ ਦੇ ਵਿੱਚ ਵੱਖਰਾ ਵੱਖਰਾ ਰੋਲ ਕੰਮ ਕਰਦਾ ਇਹਨਾਂ ਦਾ। ਤਿੰਨਾਂ ਮਾਡਲਾਂ ਦਾ ਫਰਕ ਹੈ। 13 ਮਾਡਲ, 3,60,000 ਰੁਪਿਆ ਡਿਮਾਂਡ ਹੈ। ਪ੍ਰੈਸ਼ਰ ਹੌਰਨ ਲੱਗੇ ਹੋਏ ਆ ਦੇਖੋ, ਠੀਕ ਹੈ। ਉਸ ਤੋਂ ਬਾਅਦ ਤੁਸੀਂ ਕੰਡੀਸ਼ਨ ਤੁਹਾਨੂੰ ਲਾਗਿਓਂ ਕਰਕੇ ਦਿਖਾ ਦਿੰਦੇ ਆ ਰੰਗ ਰੋਗਨ ਦੀ ਵੀ, ਬਿਲਕੁਲ ਓਕੇ ਕੰਡੀਸ਼ਨ ਦਾ ਟਰੈਕਟਰ ਆ, ਹਾਈ ਲੋ ਵਾਲਾ, ਹਾਈ ਲੋ ਗੇਅਰ ਵਾਲਾ ਹੈਗਾ, ਠੀਕ ਹੈ। ਤੇ ਆ ਗਿਆ ਜੀ 3630 ਸਪੈਸ਼ਲ ਐਡੀਸ਼ਨ, 5,65,000, 17 ਮਾਡਲ ਹੈ। ਏਅਰ ਕਲੀਨਰ ਅੰਦਰ ਕਰਤਾ, ਟਾਇਰ ਚਾਰੇ ਨਵੇਂ ਕਰਤੇ ਜੀ, ਠੀਕ ਹੈ। ਕੰਡੀਸ਼ਨ ਦੇਖੋ ਤੁਸੀਂ ਕੋਈ ਟਰੈਕਟਰ ਦੀ, ਸਾਫ, ਹਾਈ ਲੋ ਮੀਡੀਅਮ, ਠੀਕ ਹੈ। ਤੇ ਇਹ ਸੀ fatehabad Haryana tractor mandi, ਦਿਨ ਐਤਵਾਰ ਲੱਗਦੀ ਜਿਹੜੀ ਕਿ। ਤੇ ਵੀਡੀਓ ਨੂੰ ਸ਼ੇਅਰ ਕਰਿਆ, ਮਿਲਦੇ ਕਿਸੇ ਹੋਰ ਵੀਡੀਓ 'ਚ।